ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਜਿਹੜਾ ਟਾਈਮ ਹੈ 2 ਵੱਜ ਗਏ। ਫੋਨ ਤੁਹਾਡੇ ਕੋਲ ਹੈਗਾ? ਸੁਖਮਨ ਹੋਰੇ ਕਰਨਗੇ। ਜਿਹੜਾ ਟਾਈਮ ਹੈ 2 ਵੱਜ ਗਏ। ਚਾਹ ਪੀ ਲਈ ਹੈ ਤੇ ਚਾਹ ਪੀ ਕੇ ਭੈਣਾਂ ਤਾਂ 10-11 ਵਾਲੀ ਚਾਹ ਪੀ ਕੇ ਮਸ਼ੀਨ ਤੇ ਬਹਿੰਦੀਆਂ ਨੇ, ਮੈਂ ਪਰ 2 ਵਾਲੀ ਚਾਹ ਪੀ ਕੇ ਬੈਠੂੰਗੀ। ਉਹ ਵੀ ਵੇਖਦੇ ਆ ਕਿਵੇਂ ਜੇ ਲੋਟ ਆਊ। ਮੱਛਰਦਾਨੀ ਲਿਆਂਦੀ ਆ ਮੱਝਾਂ ਲਈ। ਸਾਡੇ ਨਾ 5 ਦਿਨ ਲਗਾਤਾਰ ਮੀਂਹ ਪਿਆ ਹੈਗਾ, 4 ਦਿਨ, ਇੱਕ ਦਿਨ ਫੇਰ ਛੱਡ ਕੇ ਪੈ ਗਿਆ, 5 ਵਾਰੀ ਮੀਂਹ ਪੈ ਗਿਆ ਸੀ ਵਾਰੀ। ਤੇ ਬਹੁਤ ਮੀਂਹ ਪਿਆ, ਮੀਂਹ ਨਾਲ ਮੱਛਰ ਹੋ ਗਿਆ। ਇਹ ਚੱਲ ਹਨਾ। ਤੇ ਮੈਂ ਨਾ ਮੱਛਰਦਾਨੀ ਸਿਉਣੀ ਆ, ਥਾਨ ਲਿਆਂਦਾ ਪਿਆ ਗਾ ਮੱਛਰਦਾਨੀ ਦਾ, ਕੱਲ ਲਿਆਂਦਾ ਸੀਗਾ। ਤੇ ਅੱਜ ਫਿਰ ਮਸ਼ੀਨ ਵੀ ਵੀਰਪਾਲ ਕੋਲੇ ਸੀਗੀ ਮੇਰੀ ਨੇ, ਭੂਆ ਜੀ ਆ ਗਏ ਮੰਡੇਰਾਂ ਤੋਂ, ਉਹਨਾਂ ਕੋਲ ਜਾ ਆਏ ਨੇ, ਮਸ਼ੀਨ ਚੱਕ ਲਿਆਏ, ਕਿਉਂਕਿ ਉਹਨਾਂ ਦੀ ਮਸ਼ੀਨ ਖਰਾਬ ਹੋਈ ਪਈ। ਵੀਰਪਾਲ ਨੇ ਕੱਪੜੇ ਸਿਉਂਤੇ, ਛੁੱਟੀਆਂ 'ਚ ਸਾਰੀਆਂ ਕੁੜੀਆਂ ਆਈਆਂ ਹੋਈਆਂ ਸੀ, ਉਹਨਾਂ ਨੇ ਆਪਣੇ ਕੱਪੜੇ ਸਿਉਂਤੇ ਸੀਗੇ। ਤੇ ਹਜੇ ਵੀਰਪਾਲ ਕਹਿੰਦੀ ਮੇਰਾ ਸੂਟ ਪਤਾ ਨਹੀਂ ਕੀ ਸਿਉਣ ਵਾਲਾ ਰਹਿ ਗਿਆ, ਤੇ ਹੁਣ ਮਸ਼ੀਨ ਤੇ ਉੱਥੇ ਬੈਠਿਆ ਨਹੀਂ ਜਾਣਾ, ਕਿਉਂਕਿ ਘਰੇ ਹਨਾ ਭੈਣ ਭਾਈ ਆਉਂਦੇ ਨੇ ਦੁੱਖ ਵੰਡਾਉਣ। ਤੇ ਮੈਂ ਕਿਹਾ ਮੈਂ ਬਸ ਇੱਕ ਦਿਨ ਹੀ ਚਾਹੀਦੀ ਆ ਮੈਨੂੰ। ਤੇ ਕਹਿੰਦੀ ਜੇ ਭਾਬੀ ਮੈਂ ਭੋਗ ਤੋਂ ਬਾਅਦ ਹੀ ਉੱਥੇ ਹੀ ਸਿਉਂ ਲਿਆਉਂਗੀ। ਮੈਂ ਕਿਹਾ ਚੱਲ ਉੱਥੇ ਸਿਉਂ ਲਈ, ਘਰੇ ਸਿਉਂ ਲਈ। ਤੇ ਮੈਂ ਕਿਹਾ ਮੈਂ ਤੇ ਇੱਕ ਦਿਨ ਵਾਸਤੇ ਹੀ ਚਾਹੀਦੀ ਆ ਮਸ਼ੀਨ। ਲੋ ਜੀ, ਆਪਾਂ ਨਾਪ ਮਿਣਦੇ ਆ।
ਬੀਬੀ ਖਿੱਚੀ।
ਇਧਰੋਂ ਬੀਬੀ ਦੀ ਫੜੀ ਹੋਈ ਆ ਰੱਸੀ, ਇਧਰ ਸਾਫ਼ ਨਹੀਂ ਆ ਰਹੀ ਵੀਡੀਓ, ਉਧਰੋਂ ਆਓ।
ਵੱਧ ਕਰ ਲਾਂ।
ਬਾ ਇੱਧਰ ਮੈਂ ਕਰ ਲਈ ਵੱਧ।
ਨਹੀਂ, ਇਧਰੋਂ ਵੀ ਚਾਹੀਦੀ ਆ।
ਉਹ ਫਿਰ ਦੋਨਾਂ ਪਾਸੋਂ ਹੀ ਚਾਹੀਦੀ ਆ ਜੀ ਵੱਧ।
ਬਸ ਆਹ ਥੰਮਲੇ ਦੇ ਬਰਾਬਰ ਰੱਖੀ।
ਉਧਰੋਂ।
ਇੰਨੀ ਵੱਧ ਕਰ ਲਈ।
ਬਸ ਬਾਹਲੀ ਵੱਧ ਤਾਂ ਕੀ ਫਾਇਦਾ?
ਨਾ ਪੁੱਤ, ਫਿਰ ਪਾਟ ਪੂਟ ਜਾਂਦਾ, ਫਿਰ ਸੈੱਟ ਆ ਜਾਂਦੀ।
ਹੋਰ ਮੋੜ ਕੇ ਇੱਧਰ ਆਪਾਂ ਨਾਲ ਇੱਟ ਵੀ ਲਾਉਣੇ ਹੁੰਨੇ ਆਂਗੇ।
ਬਸ ਇੱਥੇ ਗੰਢ ਦੇ ਦੇ।
ਆਹ ਵੀ ਮੇਣ ਲਓ, ਨਾਪ ਲੈਣੇ ਆ ਜੀ। ਸਿਉਣਾ ਤਾਂ ਦੋ ਹੀ ਨੇ, ਕੋਈ ਜ਼ਿਆਦਾ ਨਹੀਂ ਹੈਗੀਆਂ। ਮੱਝਾਂ ਵੀ ਦੇਖ ਕੇ ਖੜੀਆਂ ਹੋ ਗਈਆਂ।
ਇਹਨੂੰ ਗੰਢ ਉਹ ਬਣਾ ਲਾ ਗੋਲਾ।
ਉੱਚੀ ਦਮ ਲਾਇਆ ਤੁਸੀਂ, ਐਂ ਕਹਿੰਦੇ 5 ਫੁੱਟ ਲੰਮੀ ਐ, ਇਹ ਦੇਖ ਲਓ ਮਿਣ ਕੇ ਵੀ ਕੈ ਫੁੱਟ ਲੱਗੂਗੀ।
ਬਾਅਦ ਚ ਮਿਲ ਲਾਂਗੇ ਆਪਾਂ ਉਹਨੂੰ ਮਿਲ ਕੇ ਉੱਚੀ ਦਾ।
ਹੈਂ?
ਉੱਚੀ ਦਾ ਮਗਰੋਂ ਮਿਲ ਲਾਂਗੇ 2 ਦਿਨ।
ਆ ਉਰੇ ਗੰਢ ਆਊ ਬਲਬੀਰ ਇੱਥੇ।
ਹੈਂ?
ਉਹ ਜੋ ਜੋੜ ਲੱਗ ਗਿਆ ਉਹਦੇ ਨਾਲ ਹੀ ਮਿਣੀ ਜਾਊ। ਦੋ ਉਂਗਲਾਂ ਉਰਾਂ ਹੀ ਕਰ ਲਿਓ ਗੰਢ।
ਹਾਂ, ਮੈਂ ਤਾਂ ਦੋ ਗਿੱਠਾਂ ਵੱਧ ਕਰਤੇ ਇਹਦੇ ਨਾਲ।
ਹਾਂ, ਫਿਰ ਚਾਹੀਦੀ ਵੀ ਹੈ।
ਕੱਟਣ ਕੁੱਟਣ ਦਾ ਭਾਵੇਂ ਕਾਣ ਪੈ ਜਾਂਦਾ, ਮੈਂ ਤਾਂ ਇੰਨੀ ਵੱਧ ਕਰਤੀ।
ਚੱਲ ਆਹ ਬਣਾ ਲਾ, ਫੇਰ ਬਣਾ ਲਾਂਗੇ।
ਹਾਂ ਹਾਂ, ਬਸ ਜੀ ਐਂ ਸਿਉਂ ਲੈਂਦੇ
ਇਹ
ਉਹ ਫੇਰ ਇਹਦਾ ਗੋਲਾ ਕਰ।
ਹਾਂ।
ਹਲਜਾ ਲਈ ਉੱਥੇ ਗੋਲਾ ਕਰਕੇ ਲਿਆਉਂਦਾ, ਬੁੜੀਆਂ ਨੂੰ ਕੌਣ ਰੋਵੇ।
ਕੀ ਯਾਰ, ਕੌਣ ਰੋਵੇ ਬੰਦਿਆਂ ਨੂੰ ਜਦੋਂ ਬੁੜੀਆਂ ਨੂੰ ਨਹੀਂ ਪਤਾ ਹੋਵੇ ਗੱਲ ਦਾ।
ਮੈਂ ਕਿਹਾ ਤਾਂ ਹੈਗਾ ਤੁਸੀਂ ਮੋਬਾਈਲ ਫੜ ਲਓ, ਅਸੀਂ ਆਪੇ ਕਰ ਲਾਂਗੇ।
ਕੀ ਚੀਜ਼ ਹੈ ਇਹ ਗੋਲਾ ਕਰਨ ਨੂੰ ਮੈਨੂੰ ਦੱਸੀ?
ਮਾਂ ਪੀ।
ਐ ਹੋਇਆ ਬਈ ਬੜੇ ਬੜੇ ਬੰਦਿਆਂ ਦਾ, ਬਾਪੇ ਵਰਗਿਆਂ ਦਾ।
ਮਾਂ ਪੀ ਨਹੀਂ ਆਉਂਦਾ ਹੁੰਦਾ।
ਹਾਂ।
ਲੋ ਹੁਣ ਆਪਾਂ ਖੋਲਾਂਗੇ ਥਾਣ। ਮਾਤਾ ਚਾਹ ਪੀ ਲੈ ਤੂੰ। ਤੂੰ ਕੋਠੇ ਤੇ ਕਾਹਤੋਂ ਵਗ ਗਈ ਤੀ?
ਚਾਹ ਪੀ ਲਈ।
ਸੌਂ ਗਈ ਤੀ?
ਵੀ ਤੂੰ ਗੁੱਟ ਦੇ ਬਾਗੀ ਦੀ ਕੀ ਸੌਂਗੀ ਦੀ?
ਨਾ, ਮੈਂ ਦਾਲ ਚੀਰੀ।
ਗੁੱਟ ਦੇ ਬਾਗੀ ਦੀ।
ਤੇ ਕਹਿੰਦਾ ਦਿੱਤੀ ਨਹੀਂ ਇਹਨੇ, ਕੁੱਤ ਕੁੱਤੇ ਕਰੀ ਗਿਆ ਇੱਥੇ।
ਹਾਂ।
ਕੁੱਤੀਆਂ।
ਹੁਣ ਕੁੱਤੇ ਮੈਂ ਬਾਗੀ ਹਾਰ ਕੇ ਮੈਂ ਉਹਨਾਂ ਬਹਿ ਕੇ ਨਾ ਏਸੀ ਲਾ ਲਿਆ, ਨਾ ਦਾਲ ਚੀਰ ਲਈ।
ਹਾਂ, ਵਧੀਆ ਰਹਿ ਗਈ ਤੂੰ ਤਾਂ।
ਤੂੰ ਐਂ ਕਹੇਗਾ ਮੈਨੂੰ ਗਰਮੀ, ਮੇਰਾ ਤਾਂ ਬਹਾਨਾ ਦੀ ਨੂੰ ਗਰਮੀ ਆਉਂਦੀ ਸੀ, ਹਨਾ ਵੀ।
ਚਾਹ ਪੀ ਲੈ, ਤੇਰੀ ਚਾਹ ਪਈ ਐ। ਕੱਪੜੇ ਵੀ ਆ ਭਰੇ, ਦੋ ਅੱਧੇ ਤਾਰਾਂ ਲਾਈਆਂ।
ਜਾਣੇ।
ਕੈਂਚੀ ਲੈ ਲਓ ਜੀ।
ਐ ਨਹੀਂ ਗੱਲ ਆ।
ਆ ਢੇਰ ਹਜੇ ਤਹਿਆਂ ਦਾ ਪਿਆ।
ਜਿਹਦੇ ਗੰਢਾ ਕੈਂਚੀ ਦਾ ਤਾਂ ਮੈਨੂੰ ਪਤਾ ਹੈ।
ਕੈਂਚੀ ਆ ਪਈ ਇੱਧਰ। ਹਾਂ,
ਹੁਣ ਐ ਵੀ ਜੇ ਖੁੱਲ ਜੇ ਇਹਦੇ ਨਾਲ ਹੀ ਦੁਬਾਰੇ ਬੰਨ ਦਾਂਗੇ।
ਦੇਖ ਲੈ ਜੇ ਖੁੱਲ ਜਾਣਗੀਆਂ। ਇਹ ਗੰਢਾ ਘੋਲ ਗੰਢ ਜੀ ਪਈ ਪਈ ਹੁੰਦੀ, ਖੁੱਲਦੀ ਤਾਂ ਮੁਸ਼ਕਲ ਹੀ ਹੋਊਗੀ। ਖੁੱਲ ਗਈ।
ਖੁੱਲਣੀ ਆਉਂਦੀ ਹੋਵੇ ਬੰਦੇ ਨੂੰ।
ਅੱਛਾ,
ਹੂੰ।
ਖੁੱਲ ਗਈ। ਇਹ ਨਾ ਰੇਹ ਵਾਲੀਆਂ ਬੋਰੀਆਂ ਬੰਨ, ਉਹ ਦਾਣੇ ਵਾਲੀਆਂ ਬੋਰੀਆਂ ਬੰਨ ਲਾਂਗੇ।
ਹੂੰ। ਦੁਬਾਰੇ ਇਹ ਹੁਣ ਤਾਂ ਇਹ ਕਿਹਾ ਵੀ ਸਾਰਾ ਕੱਪੜਾ ਲੱਗ ਜੂ ਇਹਨਾਂ।
ਸਾਰਾ ਤਾਂ ਕਾਹਨੂੰ ਲੱਗਦਾ। ਇਹ ਥਾਣ ਆ ਜੀ, 1500 ਦਾ ਕਹਿੰਦੇ ਨੇ ਥਾਣ ਲਿਆਂਦਾ। ਤੇ ਇਹ ਕੱਪੜੇ ਦੀ ਦੁਕਾਨ ਤੋਂ ਲਿਆਂਦਾ,
ਹੂੰ।
ਕੱਪੜਿਆਂ ਦੀ ਦੁਕਾਨ ਤੋਂ ਲਿਆਂਦਾ।
ਲੈ ਲਫਾਫਿਆਂ ਵਾਲੀ ਤੋਂ।
ਤੇ ਥਾਂ ਮਹਾਰਤੀਆਂ ਦੀ ਵੀ ਪਈਆਂ ਹੁੰਦੀਆਂ ਨੇ ਕਿ।
ਨਾ, ਲਫਾਫਿਆਂ ਵਾਲੀ ਤੋਂ ਲਿਆਂਦਾ।
ਆ ਮੇਰੇ ਮੈਂ ਨੇ ਲਾਲਾਂ ਨੂੰ ਕਿੱਥੋਂ ਲਾਤੀਆਂ।
ਇੱਥੇ ਤੱਕ ਪਹੁੰਚ ਗਈ। ਇਧਰੋਂ ਆ ਲਈ ਬੈਠੀ ਆ, ਦੇਖਾਂ ਇਹ।
ਸਾਡਾ ਹੁਣ ਇੱਕ ਬੰਦਾ ਹੋਰ ਖਾਂਦਾ, ਉਹ ਨਾ ਰੋਟੀ ਖਾਂਦਾ, ਇੱਕ ਬੰਦਾ ਹੋਰ ਚਾਹੀਦਾ ਕੈਮਰਾਮੈਨ। ਸਰਦਾਰ ਜੀ ਤਾਂ ਉਧਰ ਕਰੀ ਜਾਂਦੇ ਨੇ, ਉਧਰ ਉਹ ਕਰੀ ਜਾਂਦੇ ਨੇ। ਬੁੜੀਆਂ ਨੇ ਤਾਂ ਜਿਹੜੀ ਕੱਟ ਕੱਟੀ।
ਉਹ ਮੈਂ ਤਾਂ ਹੁਣ ਨੂੰ ਸਿਉਂ ਦਿੰਦਾ ਜੇ ਮੇਰੇ ਸਾਰੇ ਹੋ, ਇਹਦਾ ਬਾਹਲਾ ਚਿਰ ਲਾਉਣੀ ਓ। ਇਹਦਾ ਕੰਮ ਹੀ ਸਾਰਾ 5 ਮਿੰਟਾਂ ਦਾ ਹੈ। ਬੀਬੀ ਆ ਜਾ।
ਆ ਗਈ ਵੇ, ਆ ਗਈ। ਬੱਦਲ ਉੱਠ ਖੜਿਆ ਭਰਾਵਾ।
ਬੱਦਲ ਉੱਠ ਖੜਿਆ, ਬੱਦਲ ਤੋਂ ਪਹਿਲਾਂ ਪਹਿਲਾਂ
ਗਲ ਚ ਗਾਲ ਚਾਹ ਡਾਤੀ ਵਿਚਾਰੀ ਦੇ,
5 ਮਿੰਟਾਂ ਦੇ ਅੰਦਰ ਅੰਦਰ,
ਮੇਰੀ ਸੱਸ ਦੇ ਵਿਚਾਰੀ ਦੇ ਗਲ ਚ ਚਾਹ ਡਾਤੀ।
5 ਮਿੰਟਾਂ ਦੇ ਅੰਦਰ ਅੰਦਰ ਸਾਰਾ ਕੰਮ ਹੋਣ ਵਾਲਾ ਹੈ।
ਜੇ ਇਹੀ ਨੂੰ ਕਰੇ ਆ ਜਾ ਆ ਜਾ ਆ ਜਾ ਨਾ, ਫਿਰ ਔਖਾ ਉਹ ਕਰੇ ਹਨਾ, ਹੱਥ ਲੱਗੇ। ਹੁਣ ਉਤਲੀ ਚਾਹ ਗਲ ਚ ਡਾਤੀ।
ਤੂੰ ਇਧਰੋਂ ਸਹੀ ਕੰਨੀ ਫੜ, ਕੰਨੀ ਫੜ ਇਧਰੋਂ
ਲੈ ਬੀਬੀ, ਕਿਹੜੀ ਕੰਨੀ ਫੜਾਂਗੇ?
ਬੀਬੀ ਮੈਣ।
ਉਧਰ ਹੀ ਲਾਉਂ
ਆ ਤੀ।
ਹੈ।
ਆ ਦੇ।
ਆਹਾ
ਆਹਾ ਕੰਨੀ ਆਹਾ।
ਆਹੋ, ਥੱਲੜੀ ਫੜੇਗੀ ਤੂੰ ਉਤਲੀ ਫਿਰ।
ਲੈ ਹੁਣ।
ਹੋਰ ਠੀਕ
ਹੁਣ ਤੁਸੀਂ ਆਹ ਟੱਕ ਲਾ ਕੇ ਕੀ ਕਰੋਗੇ ਤੁਸੀਂ? ਮੈਂ ਕਿਹਾ ਸੀ ਕੱਟ ਦੋ ਉਰੋਂ।
ਬੀਬੀ ਇਹਦਾ ਕੀ ਕਰੀਏ?
ਮੰਨਦੀਆਂ ਹੀ ਨਹੀਂ ਵੀਰੂ ਸੱਸ ਮੇਰੀ।
ਬੋਲੋ ਨਾ, ਇੱਕ ਚੁੱਪ 100 ਨੂੰ ਬਰਾਬਰ ਫੜ।
ਚੀਜ਼ ਮੱਛਰਦਾਨੀ ਖਰਾਬ ਕਰਤੀ ਨਾ, ਦੇਖ ਲਿਓ, ਇੰਨੀ ਮਹਿੰਗੀ ਮੱਛਰਦਾਨੀ ਹੈ।
ਅਸੀਂ ਕਾਹਨੂੰ ਕਦੇ ਕੋਈ ਚੀਜ਼ ਖਰੀਦੀ ਹੈ?
ਆ ਤੁਹਾਡੇ ਵਾਲੀ ਤਾਂ ਫਿਰ ਰਹੀ ਆ, ਪਾਟ ਗਈ ਤਾਂ।
ਇਹ ਕੀ ਰਹੂ?
ਇਹ ਕੀ ਰਹੂਗੀ?
ਪਹਿਲੇ ਪਹਿਲੇ ਹੀ ਬਾਚੜ ਕਰ ਦੋ।
ਇਹ ਪਤਾ ਉਹ ਇੱਕ ਪਹਿਲਾਂ ਹੀ ਤਿੰਨ ਕੱਟ ਗਈ, ਇੱਕ ਆਪਾਂ ਇੱਕ ਆਥਣੇ ਲਾ ਕੇ ਮੈਂ ਸਮ ਬੰਨਦੀ ਦੀ ਝੋਟੀ, ਤੜਕੇ ਨੂੰ ਮੱਛਰਦਾਨੀ ਪਾੜਦੀ ਵਿਚਾਰੀ ਝੋਟੀ ਨੂੰ 3 ਦਿਨ ਬਾਅਦ।
ਪਹਿਲਾਂ ਵਾਲੀ ਕਾਹ ਸਾਲ ਕੱਟ ਗਈ?
ਛੋਟੀ ਜਿਹੀ ਕਰੀ ਲਵਾਉਣੀ ਪਈ।
ਫਿਰ ਮੁੜ ਕੇ ਹੱਲੀ ਉਹ, ਮੁੜ ਕੇ ਨਹੀਂ ਹੱਲੀ ਫਿਰ ਉਹ।
ਮੈਨੂੰ ਤਰਸ ਆਇਆ ਕਰੇ ਝੋਟੀ ਨੂੰ ਨਾ 3-4 ਦਿਨ ਰਾਤ ਨੂੰ ਨਾ ਪੱਖਾ ਨਾ ਪੱਖਾ, ਮੱਛਰਦਾਨੀ ਬਾਹਰ ਬੰਨਤੀ, ਜੇ ਝੋਟੀ ਤਾਂ ਭੱਜ ਕੇ ਤੀਜੇ ਦਿਨ।
ਮੁੜ ਕੇ ਹੱਲੀ ਨਹੀਂ, ਮੁੜ ਕੇ ਮੱਛਰਦਾਨੀ ਪਾੜੀ ਉਹਨੇ।
ਆ ਜਿਹੜੀ ਸੂਈ ਹੋਈ ਹੈ ਇਹ ਤੀ ਨਾ, ਜਿਹੜੀ ਹੁਣ ਦੁੱਧ ਦਿੰਦੀ ਆ, ਦੂਜੇ ਸੂਏ ਸੂਈ ਹੈ, ਇਹ ਕੱਟੀ ਦਿੱਤੀ। ਤੀਜੇ ਦਿਨ ਮੈਂ ਜੀ ਝੋਟੀ ਜੀ ਤਾਂ ਜਾ ਕੇ ਮੈਂ ਸਰ ਵਿਚਾਰ ਕਰਕੇ ਮੁੜ ਕੇ ਉੱਠੀ ਨਹੀਂ।
ਉੱਠੀ ਨੀ ਸਾਰੀ ਰਾਤ।
ਝੋਟੀ ਨੂੰ ਮਾਰਦਾ ਸੀ ਉਹਨੇ ਡੇਢ ਦੇ ਬੀਬੀ,
ਹਾਂ, ਐ ਮਾਰਦਾ ਕੰਨੀ ਨਾਲ ਲਾਤਾ ਤੈਨੂੰ ਹੁਣ।
ਡੇਢ ਦੇ ਨੂੰ ਖਾਣ ਨੂੰ ਕਹਿੰਦਾ ਲਵੇੜੀ ਨਾ।
ਬੀਬੀ ਲਵੇੜਨਾ ਨਹੀਂ, ਮੋੜਨਾ ਨਹੀਂ।
ਹਾਂ, ਥੋੜੀ ਦੇਰ ਨੂੰ ਉਹਨਾਂ ਕੁ ਦੇਰ ਜਿੰਨਾ ਕਿ ਤੂੰ।
ਹਾਂ, ਬੀਬੀ ਨੂੰ ਤਾਂ ਖੈਰ ਪਤਾ ਵੀ ਹੈ, ਉਹਨੂੰ ਤਾਂ ਘੱਟ ਪਤਾ ਹੈ।
ਮੈਨੂੰ ਸਿਖਾ ਦੂ ਮੇਰੀ ਸੱਸ। ਸਿੱਖਣ ਦੀ ਕਹਿੰਦੇ ਹੁੰਦੇ ਨੂੰ ਕੋਈ ਉਮਰ ਨਹੀਂ ਹੁੰਦੀ।
ਆਹ ਰੀਲ ਕਿਹੜੀ ਪਾ ਲਈ ਹੁਣ ਹੋਰ ਮੋਟੀ ਜੀ?
ਜਿਹੜੀ ਤੁਸੀਂ ਲਿਆਂਦੀ ਸੀ।
ਜਿਹੜੀ ਮੈਂ ਲੈਂਦੀ ਉਹੀ ਰੀਲ ਆ ਇਹ, ਹੋਰ ਨਾ ਪਾ ਲਿਓ ਮੇਰੀ ਲਿਆਂਦੀ ਤੋਂ ਬਿਨਾਂ।
ਬੀਬੀ ਇੱਧਰ ਪਈਏ ਚ ਫਸਦੀਆਂ ਅਲਟਾ ਲਾ।
ਚੱਲ
ਬਸ ਵੀ ਬਹੁਤ ਹੋਊ।
ਮੈਂ ਕਿੱਥੇ ਬਹੁਤ
ਤਿੰਨ ਗੇੜੇ ਆਉਣਗੇ ਜੀ।
ਇਹ ਤਾਂ ਥਾਲ ਕਣੀ ਦੇਖਦੇ ਕਾਲਜਾ ਫੁੱਲਦਾ।
ਹੋਰ ਹੁਣ ਬੀਬੀ ਸਾਰਾ ਥਾਲ ਨਾ ਖਰਾਬ ਕਰਾ ਦੀ ਨਾ, ਨਵੀਂ ਮੱਛਰਦਾਨੀ ਹੈ।
2:30 ਵਜੇ ਸਿਉਣ ਲੱਗਿਆ, ਦੇਖੀ ਜਾਓ, ਸਿਉਂਤੀ ਜਾਓ।
ਉਹ ਇਹ ਤਾਂ ਮੈਂ ਸਾਨੂੰ 10 ਮਿੰਟਾਂ 'ਚ, ਇਹ ਕਿੱਡੀ ਕੀ ਚੀਜ਼ ਹੈ।
ਨਹੀਂ ਫੜ ਦੇ ਕੁੜੀਏ।
ਕਿੰਨੇ ਕੁ ਰਹਿ ਗਏ ਹੈ ਜੀ?
ਕਰੀ ਜਾਂਦੀ ਹੈ।
ਕਾਇ ਗੇੜੇ ਲਾਤੇ? ਇੱਕ ਗੇੜਾ ਹੀ ਲੱਗਿਆ ਜੀ।
ਹਾਂ, ਹੀ ਗੇੜੇ ਲੱਗਦੇ
ਗੇੜਾ ਕੀ ਹੁਣ ਛੋਟਾ ਗਾਣਾ ਇਹ ਹੁਣ ਮਸ਼ੀਨ ਦਾ ਕੰਮ ਆ, ਇਹ ਕਿਹੜਾ ਹੁਣ ਉਹ ਹੈਗਾ ਜਾਦੂਗਿਰੀ ਆ।
ਇਹ ਸਾਰਾ 10 ਮਿੰਟਾਂ ਦਾ ਕੰਮ ਦੀ ਜੇ ਮੈਂ ਬੈਠਾ ਹੁੰਦਾ ਸੀ ਹੁਣ।
ਨਹੀਂ ਫਿਰ ਕੀ ਚੁੱਪ ਕਰ
ਇਹ ਮੇਰੀ ਮਸ਼ੀਨ ਤੋੜ ਕੇ ਪਰਾਂ ਕਰੂਗਾ।
ਬੀਬੀ ਹੱਸਦੀ ਕਿਉਂ ਤੂੰ? ਹਾਂ ਬੀਬੀ, ਕਿਉਂ ਹੱਸਦੀ ਹੈ ਮੈਨੂੰ ਦੱਸੀ। ਲੈ ਬੀਬੀ ਦੇਖੀ ਹੱਸੀ ਜਾਂਦੀ ਹੈ, ਬੀਬੀ ਨੂੰ ਕੀ ਹੋਇਆ? ਆਹਾ ਲਾਤੀ ਇੱਕ ਸਿਉਣ ਬੀਬੀ,
ਇੱਧਰ ਹੋ ਗਿਆ ਇੱਧਰ।
ਇੱਕ ਰਹਿ ਗਈ ਹੈ ਨਾ।
ਲੈ ਇੱਥੋਂ ਕੱਟ ਕੇ ਆਪਾਂ ਇੱਕ ਜੋੜ ਹੋਰ ਪਾ ਲੈ।
ਫੜ ਜਾ ਇੱਕ ਇੱਧਰ ਆ ਪਹਿਲਾਂ।
ਹਾਂ,
ਪਹਿਲਾਂ ਇੱਧਰੋਂ ਕੱਟ
ਪਹਿਲਾਂ ਇੱਧਰਲਾ ਕੱਟੋ।
ਇਧਰ ਕੱਟਾ।
ਲੈ ਕੈਂਚੀ।
ਆਰੇ ਇੱਥੇ ਸਿਉਣ ਆ ਗਈ।
ਹਟ ਜਾ, ਮੈਂ ਨਾਲ ਬੰਨ੍ਹਦੀ ਇਧਰ ਨੂੰ ਕਰੀ।
ਲੈ ਸਿੱਧੀ ਹੋਈ ਪਈ ਹੁਣ। ਸਿੱਧੀ ਕਰ ਲਿਆ।
ਖੜ ਜਾ, ਖੜ ਜਾ, ਖੜ ਜਾ, ਭਾਣ ਪਾ ਦਾਂ।
ਭਾਣ ਕੀ ਹੁੰਦਾ?
ਆ ਸਿੱਧੀ ਫਿਰ ਕੱਟ ਉਹਨੂੰ।
ਸਹੀ ਕੱਟਿਓ ਸਿੱਧੀ ਕਾਣ, ਜੇ ਹੁਣ ਕਾਣ ਪੈ ਗਿਆ ਤੇ ਫਿਰ ਧੁੱਪ ਤੱਕ ਪਈ ਜਾਊ।
ਆ ਇਹਦੇ ਵਿੱਚ ਹੀ ਆ।
ਇੱਕ ਇਹਦੀ ਲਵਾਉਣ ਵਾਲੀ ਆ।
ਇੱਕ ਤੇਰਾ ਹੱਥ ਪੁੱਠਾ ਬੀਬੀ।
ਹੱਥ ਪੁੱਠਾ ਤੇਰਾ, ਲਵਾਉਣ ਵਾਲੀ ਨਹੀਂ ਹੈਗੀ।
ਨਹੀਂ, ਹੱਥ ਅੜਦੀ ਐ। ਅੱਗੇ ਕਿ ਮੈਂ ਆਪਾਂ ਕੱਟਿਆ ਨਹੀਂ ਕੁਛ।
ਮੈਂ ਕਿਹਾ ਮੈਨੂੰ ਫੜਾ ਤੂੰ।
ਤੂੰ ਤਾਂ ਪਰ ਕਾਗਜ਼ ਕੱਟਦਾ ਸੀ, ਦੇਖਿਆ ਜੀ? ਆਹ ਕੱਟ ਦੇ ਖੂੰਜਾ ਜਿਹਾ ਕੱਟਿਆ ਗਿਆ।
ਮੈਂ ਤਾਂ ਬੀਬੀ ਨੂੰ ਸਹੀ ਕਰਨਾ ਪਊ ਕੰਮ ਹੁਣ।
ਕੱਟਤਾ ਬਸ। ਇਹ ਚੱਲ ਬੀਬੀ ਕਰ ਦੂ, ਬੀਬੀ ਕਿਹੜਾ ਬਗਾਨੀ ਹੈ ਫਿਰ, ਬੀਬੀ ਵੀ ਆਪਦੀ ਹੋਈ ਹੈ।
ਸਹੀ ਕੰਮ ਤਾਂ ਬੀਬੀ ਵੀ ਕਰੂ। ਹੂੰ।
ਚੱਲ।
ਕਿੰਨੀ ਕੁ ਚੌੜੀ ਹੋ ਗਈ ਦੇਖੀ, ਇੰਨੀ ਆ।
ਬਣ ਗਈ ਗੱਲ। ਘਟੂਗੀ, ਘੱਟ ਹੈ ਤਾਂ ਇੱਕ ਇੱਕ
ਘੱਟ ਹੋਊ ਬੀਬੀ, ਇਹ ਤਾਂ ਚੀਜ਼ਾਂ ਜੋੜ ਲਾਉਣਾ ਪਊਗਾ।
ਨਾਲੇ ਆਇਆ ਫਿਰ ਨੇਫਾ ਖੁੱਲਾ ਨਹੀਂ ਬਜੂ ਹਨਾ।
ਲਾਉਣਾ ਪਊ ਹੋਰ।
ਹਾਂ, ਹੋਰ
ਹੂੰ, ਇੱਕ ਲਾਉਣਾ ਪਊ ਜੋੜ, ਘੱਟ ਹੈ
ਨੇਫਾ ਤਾਂ ਮੈਂ ਵੀ ਮੋੜ ਦੂੰ।
ਫਿਰ ਉਹੀ ਗੱਲ ਸਮਾਰ ਕੇ ਦਬ ਜੂਗੀ।
ਮੈਨੂੰ ਪਤਾ ਹੈ।
ਤੂੰ ਇੱਕ ਸਿਆਣਾ ਮਾਰ ਦੇ, ਨੇਫਾ ਤਾਂ ਮੈਂ ਮੋੜ ਦੂੰ।
ਨਾ, ਕੋਈ ਨਾ।
ਇੱਕ ਇੱਕ ਹੋਰ ਲਾ ਕੇ ਜਮਾ ਸਹੀ ਬਣ ਜੂ, ਤਿੰਨ ਦੀ ਬਣਦੀ ਆਈ ਵਾਰ।
ਖੁੱਲੀ ਬਣ ਜੂ ਫਿਰ।
ਹੂੰ।
ਨੇਫਾ ਲੋਟ ਆ ਜੂਗਾ, ਮੈਂ ਕਹਿੰਦੀ ਹਾਂ, ਮਾਰ ਲੈ।
ਹੋਰ ਨਹੀਂ, ਕੁਛ ਨਹੀਂ ਬੰਨਣਾ
ਆਊਗਾ, ਜੇ ਨਹੀਂ ਵੀ ਆਊ।
ਹਾਂ।
ਪਊ।
ਗੱਲ ਸੁਣ, ਜੇ ਨਹੀਂ ਵੀ ਆਊ ਉਹਨੂੰ ਐਂ ਰੱਖ ਦਾਂਗੇ, ਜਿਵੇਂ ਤੂੰ ਕਹੇਂਗੀ ਐਂ ਪਾ ਦਾਂਗੇ। ਉਹ ਕਿਹੜਾ ਕੋਈ ਜ਼ੋਰ ਲਾਉਂਦਾ ਹੈ?
ਠੀਕ ਠੀਕ ਆ।
ਜੇ ਆ ਗਿਆ ਲੋਟ ਬੰਨ ਦਾਂਗੇ, ਨਹੀਂ ਆਇਆ ਜਿਵੇਂ ਪਹਿਲਾਂ ਵਾਂਗੂ ਕਰ ਦਾਂਗੇ।
ਬੀਬੀ, ਕੈਂਚੀ ਇੱਧਰ ਲੈ ਗਈ।
ਆ ਪਿਆ ਹੁਣ ਇਧਰੋਂ ਥਾਲ।
ਭੰਨ ਪਾ ਦੀ ਵੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਧਰੋਂ ਜਮਾ ਸਹੀ ਸਿੱਧਾ ਰੱਖੀ।
ਤੇ ਘੇਰ ਕੱਢੀ ਝੱਟ ਕੇ ਫਿਰ ਇਹਨਾਂ ਦਾ ਬਾਲ ਨਿਕਲ ਜਾਂਦਾ।
ਆ ਢਿੱਲਾ ਕਰੀ ਥਾਣ।
ਕੱਢ ਦੇ।
ਖੜ ਜਾ, ਜਾਓ, ਬੀਬੀ ਨੂੰ ਸਹੀ ਕਰ ਲੈਣ ਦੇ।
ਚੱਲੀ ਝਾੜੂ ਦੇ।
ਕੀ ਰਹਿ ਗਈ ਮਸਤਾਨੀ?
ਨੇਫਾ ਰਹਿ ਗਿਆ ਲੇੜ ਨਾਲ।
ਬੀਬੀ ਕੀ ਕਰੀ ਜਾਂਦੀ ਹੈ?
ਦਾਲ ਸਬਜ਼ੀ।
बीबी किस चीज़ की सब्जी बना रही हैं?
ਦੇਖ ਲੈ ਭਾਈ,
हम्म।
ਦੇਖ ਲੈ।
किस चीज़ का सब्जी है? चौला। ਵਿੱਚ ਆਲੂ ਪਾਏਂਗੀ?
ਹੋਰ।
ਚੌਲਾਂ ਵੀ ਆਲੂ ਹੈ। ਇਹਨੂੰ ਐ ਹਿਲਾਉਂਦੇ ਹੁੰਦੇ ਨੇ ਵੀ ਐ ਦੇਖੀ ਐ। ਦੇਖ, ਐਸ ਰੋਡ ਐ ਸਹੀ ਬਣਦੀ ਹੁੰਦੀ ਹੈ। ਬਣਾਈ ਆ ਕਿਤੇ ਪਹਿਲਾਂ?
ਨਾ ਪੁੱਤ, ਮੈਂ ਕਿੱਥੇ ਬਣਾਈ ਆ?
ਤੇ ਬਣਾਈ ਨਹੀਂ ਕਿਤੇ? ਤੂੰ ਮੈਥੋਂ ਸਿੱਖ ਲਿਆ ਕਰ।
ਨਾ ਨਾ, ਹੋਰ ਮੈਂ ਸੌਰੀ ਜਾਊ।
ਤੇ ਮੈਂ ਤਾਂ ਸਬਜ਼ੀ ਬਣਾਉਣੀ ਸਿੱਖ ਲਿਆ ਕਰ। ਉਹ ਮੈਂ ਤੈਨੂੰ ਸਿਖਾ ਦੂੰ ਕੱਲ ਨੂੰ।
ਹੋਰ ਠੀਕ ਆ।
ਹੋਰ ਕੱਲ੍ਹ ਨੂੰ ਮੈਂ ਤੈਨੂੰ ਦੱਸ ਦੂੰ ਵੀ ਆਲੂ ਕਦੋਂ ਪੈਂਦੇ ਹੁੰਦੇ ਨੇ, ਵੀ ਚੌਲੇ ਕਦੋਂ ਪੈਣਗੇ, ਤੜਕਾ ਕਦੋਂ ਲੱਗੂਗਾ। ਤੂੰ ਪਹਿਲਾਂ ਵਾਲੇ ਜ਼ਮਾਨੇ ਦੀ ਜਾਣਦੀ ਆ, ਹੁਣ ਵਾਲੇ ਦੀ ਨਹੀਂ ਜਾਣਦੀ।
ਠੀਕ ਹੈ।
ਹਾਂ, ਹੁਣ ਸਬਜ਼ੀਆਂ ਦਾ ਫਰਕ ਪੈ ਗਿਆ ਨਾ ਬਣਾਉਣ ਦਾ।
ਸਭ ਕਾਸੇ 'ਚ ਪੈ ਗਿਆ ਪੁੱਤ।
ਪਹਿਲਾਂ ਕਦ ਬਣਾਈ ਦੀ ਕਿਤੇ ਉਹਦੇ ਨਾਲ, ਆ ਡੰਡੇ ਜਿਹੇ ਨਾਲ।
ਹਾਂ, ਵਧੀਆ ਹੁੰਦੇ ਉਹ ਦੋਈਆਂ ਦੋਈਆਂ।
ਹਾਂ, ਅੱਗੇ ਤਾਂ ਕੜਸੀ ਹੁੰਦੀ।
ਦੋਈ ਹੁੰਦੀ ਲੋਕ ਲੱਕੜ ਦੀ।
ਹੂੰ।
ਸਾਗ ਸੂਗ ਬਣਾਉਂਦੇ ਨੇ ਨਾਲ ਉਹਦੇ ਨਾਲ ਕੀ ਕਹਿੰਦੇ, ਲੋਈ ਨਹੀਂ, ਉਹਨੂੰ ਕੁਛ ਹੋਰ ਹੀ ਕਹਿੰਦੇ ਹੁੰਦੇ। ਡੰਡੀ ਹੁੰਦੀ ਕੜਛੀ ਵਰਗੀ ਹੁੰਦੀ। ਹੁਣ ਤਾਂ ਤੁਸੀਂ ਤਾਂ ਹੋਰ ਹੀ ਨਾਂ ਧਰ ਰੱਖਿਆ।
ਇਹਦਾ ਨਾਂ ਕੀ ਹੈ?
ਪਤਾ ਨਹੀਂ ਭਾਈ ਕੀ ਹੈ, ਮੈਨੂੰ ਤਾਂ ਆਉਂਦਾ ਨਹੀਂ।
ਦੱਸੋ ਭਾਈ, ਜਿਹਨੂੰ ਜਿਹਨੂੰ ਆਉਂਦਾ ਇਹ ਕੀ ਹੈ ਇਹਦਾ ਨਾਂ।
ਹੂੰ।
ਸਾਨੂੰ ਤਾਂ ਦੋਨਾਂ ਨੂੰ ਆਉਂਦਾ ਨਹੀਂ, ਮੈਨੂੰ ਤੇ ਬੀਬੀ ਨੂੰ ਤਾਂ ਵੀ ਕੀ ਨਾਂ ਹੈ ਇਹਦਾ ਲੱਕੜ ਜੀ ਦਾ। ਸਾਨੂੰ ਤਾਂ ਦੋਨਾਂ ਨੂੰ ਨਹੀਂ ਆਉਂਦਾ। ਜਿਹਨੂੰ ਜਿਹਨੂੰ ਪਤਾ ਜ਼ਰੂਰ ਦੱਸਿਓ ਵੀ ਇਹਦਾ ਕੀ ਨਾਂ ਹੈ ਇਹਦਾ, ਕਮੈਂਟ ਕਰਕੇ ਸਾਨੂੰ। ਮੈਨੂੰ ਤਾਂ ਬੀਬੀ ਨੂੰ ਤਾਂ ਆਉਂਦਾ ਨਹੀਂ ਵੀ ਕੀ ਨਾਂ ਹੈ ਇਹਦਾ।
ਦਾਲ ਦਿੱਤੀ ਰੱਖ।
ਮੱਛਰਦਾਨੀ ਹੋਣ ਵਾਲੀ ਆ ਤਿਆਰ ਆ। ਕਿੰਨੀ ਕੁ ਰਹਿ ਗਈ ਛਾਉਣ? ਹਜੇ ਤੜਕੇ ਹੀ ਲੱਗੀ ਐ।
2:30 ਵਜੇ ਤਾਂ 2:45 ਸੌਣ ਲੱਗਿਆ, ਅਜੇ 4 ਵਜੇ ਨਹੀਂ ਹੋਏ। ਵਿੱਚ ਦੀ ਮੱਝਾਂ ਵੀ ਬੰਨ੍ਹ ਕੇ ਆਈਆਂ ਉਹਨਾਂ ਨੇ, ਰੇਤੀ ਵੀ ਚਾਰ ਕੇ ਆਈਆਂ ਉਹਨਾਂ ਨੇ, ਗੋਹੇ ਦੀਆਂ ਢੇਰੀਆਂ ਵੀ ਲਾਤੀਆਂ ਸੰਭਰ ਕੇ। ਫਿਰ ਮੈਨੂੰ ਕਹਿਣਾ ਇੱਕ ਕੰਮ ਤੇ ਆ ਬਈ ਬੀਬੀ ਨੇ ਹਜੇ ਸਬਜ਼ੀ ਬੀਬੀ ਨੇ ਬਣਾਤੀ ਨਹੀਂ, ਵਿੱਚ ਦੀ ਸਬਜ਼ੀ ਬਣਾਉਣ ਵੀ ਉੱਠਦੀ ਸੁਖਮਨ ਹੋਣੀ ਆ ਕੇ ਰੋਟੀ ਖਾਣਗੀਆਂ।
ਨਾਲਾ ਪਾਉਣੀ ਇਹ ਵੀ ਮੱਛਰਦਾਨੀ ਦੇ।
ਓਹੋ। ਮੱਛਰਦਾਨੀ ਲਹਿੰਗੇ ਲਹਿੰਗੇ।
ਲਹਿੰਗੇ 'ਚ ਨਾਲਾ ਪਾਉਂਦੀ,
ਮੱਛਰਦਾਨੀ ਦੇ ਨਾਲਾ ਪਾਉਂਦੀ ਬੀਬੀ।
ਲਹਿੰਗੇ 'ਚ ਨਾਲਾ।
ਇੱਕ ਆਹ ਸਿਉਂ ਜਾਂਦੀ ਹੈ ਯਾਰ, ਰਹਿ ਗਈ ਤੂੰ ਕੀ?
ਕਿੰਨਾ ਕੁ ਰਹਿ ਗਈ?
ਬਸ ਹੁਣ ਤਾਂ ਦੋ ਕੁ ਗਿੱਠਾਂ ਰਹਿ ਗਏ।
ਨਾ ਇਹ ਚ
ਇਹ ਚਾਹੇ ਉਰੇ ਤੱਕ ਪਿਆ।
ਬਸ ਹੁਣ ਤਾਂ ਆ ਗਿਆ।
ਮੈਂ ਤਾਂ ਹੁਣ ਨੂੰ ਪਾ ਵੀ ਦਿੰਦਾ।
ਨਾ ਫਿਰ ਕੀ ਤੈਨੂੰ ਹਟਾਇਆ ਕਿਹਨੇ ਸੀ?
ਓਹੋ, ਇਹ ਤਾਂ ਏਦਾਂ ਘਰੇ ਹੁੰਦਾ ਜਿੱਦਾਂ ਸਾਨੂੰ ਹੁਣ ਝੋਤਾਂ 'ਚ ਜਾਓਗੇ ਨਹਿਰ ਵਾਲੇ ਖੇਤ ਜਾਮਣਾ ਲਿਆ ਕੇ ਦਿਓ।
ਬਾਈ ਲੱਤਾਂ ਤਰਾਉਣੀਆਂ ਨੇ, ਮੈਂ ਤਾਂ ਚਿੱਟਾ ਜਵਾਬ ਮੇਰਾ ਤਾਂ ਨਾ ਪਤਾ ਚੜਿਆ ਜਾਊ।
ਜਾਂ ਮੈਨੂੰ ਲੈ ਜਾਓ।
ਕਿ ਤੈਂ ਬੀਬੀ ਦੇ
ਮਰਨਾ ਤਾਂ ਐ ਹੱਥ ਨਾਲ ਹੱਥ।
ਗੋਲਾ ਤਾਂ ਪਰੇ ਕਰ ਦੇ।
ਅੱਜ ਤਾਂ ਨਾ ਸਰਦਾਰ ਜੀ ਘਰੇ ਨੀ। ਸਾਨੂੰ ਨਾ
ਮੇਰਾ ਬਾਪੂ ਵੀ।
ਲੋ ਜੀ, ਅੱਜ ਤਾਂ ਸਰਦਾਰ ਜੀ ਘਰੇ ਸੀ।
ਇੰਨਾ ਸਾਨੂੰ ਬਹੁਤ ਸੱਸ ਨੂੰਹਾਂ ਨੂੰ ਦੁਪਹਿਰਾ ਕੱਢਣਾ ਔਖਾ ਕਰਤਾ। 2:30 ਵਜੇ ਮੱਛਰਦਾਨੀ ਸੌਣ ਲੱਗੇ ਤੇ ਸੌਂਤੀ ਗਈ। ਹੁਣ ਕਹਿੰਦਾ ਟੰਗਾ ਉਹ ਵੀ। ਮੈਂ ਹਾਂ।
ਮੈਂ ਐ ਕਹਿਣਾ ਤੈਨੂੰ, ਜੇ ਬਾਹਰਲੇ ਪਾਸੇ ਟੰਗੀ ਫਿਰ ਤਾਂ ਬੱਲ ਬੁੱਲ ਬਾਲਾ ਕੁਛ ਲਾਉਣਾ ਪਊ, ਟੰਗੀ ਅੰਦਰ ਦੀ ਦਿੰਦੇ ਆ।
ਹਾਂ, ਬਾਹਰਲੇ ਪਾਸੇ ਤਾਂ ਗੋਹੇ ਨਾਲ, ਅੰਦਰਲੇ ਪਾਸੇ ਤਾਂ ਲੇਪੂ ਚੇਪੂ ਹੋ ਜੂ।
ਮੈਂ ਤੈਨੂੰ ਐ ਨਹੀਂ ਕਹਾਂ, ਬਾਹਰਲੇ ਪਾਸੇ ਲਾਉਣਾ ਬਾਹਲਾ ਕੁਛ ਪਊ, ਅੰਦਰਲੇ
ਕੁਛ ਨਹੀਂ ਹੁੰਦਾ, ਲਾ ਦੋ ਜੀ। ਲਾਉਣਾ ਕੀ ਪਊ?
ਬੱਲਬ ਲਾਉਣਾ ਪਊਗਾ।
ਫੇਰ ਬੱਲਬ ਲਾ ਦਾਂਗੇ।
ਕੱਲ ਹੋਰ ਲਾ ਦੀ ਕਿਤੇ।
ਐ ਬੀਬੀ, ਅੰਦਰਲੇ ਪਾਸੇ 4 ਦਿਨ ਚ ਗੋਹੇ ਨਾਲ ਪਾੜ ਦੇਣਗੀਆਂ ਕਿਸ ਕਿਸ ਕਾ। ਜੇ ਹੁਣ ਝਾੜ ਚੜੂ ਅੰਦਰਲੇ ਪਾਸੇ ਖੁਰਲੀ ਤੇ ਕੱਟਰੂ ਵੀ ਬੰਨਿਆ ਜਾਊ ਕੋਈ।
ਚਲੋ ਚਲੋ ਬਾਹਰ ਆ ਪੁੱਤਰ ਨੂੰ ਪਰਾਂ ਕਰ ਫਿਰ,
ਮੱਝਾਂ ਸੂਣ ਗਿਆਨੀ ਕੇ ਕੱਟੇ
ਆ ਇਹਨਾਂ ਨੂੰ ਪਰਾਂ ਕਰੀ, ਪਾੜ ਨਾ ਦੇਣ ਇਹ।
ਹੈ। ਨਹੀਂ ਪਾੜਦੇ।
ਆਹ ਪਾੜ ਨਾ, ਆਹ ਪਾੜ ਦੇਣਗੇ।
ਨਹੀਂ, ਮੈਂ ਕਿਹਾ ਪਾੜ ਦੇ।
ਚੰਗਾ ਸ਼ੁਰੂਆਤ ਕਰੋ
ਜੇ ਮੂੰਹ ਪਾਉਣ ਲੱਗੇ ਮੈਂ ਹਟਾ ਦੂੰ, ਮੁੱਠੀ ਦਾਣਾ ਸਿੱਟ ਦੂੰ ਕੱਟੇ ਕੱਟੀ ਨੂੰ, ਜੋੜੇ ਪਕੌੜਿਆਂ ਨੂੰ। ਇਹ ਤਾਂ ਊਂ ਡਰਦੇ ਨੇ ਸੋਥੋਂ।
ਲਿਬੜ ਗਈ ਵੇ, ਲਿਬੜ ਗਈ।
ਇਹ ਤਾਂ ਹੁਣ ਵਿਚਾਰੀ ਅੱਜ ਨਪੁੱਤੀ ਕੱਲ ਨਪੁੱਤੀ, ਇਹ ਤਾਂ ਹੱਥਾਂ ਨੂੰ ਗੋਹੇ 'ਚ ਸਾੜ ਦੇਣਗੀਆਂ ਇਹ। ਹਾਂ, ਉਹ ਗੱਲ ਨਾ ਟੰਗ ਦਾ ਹਲ ਸਿੱਟਦੇ ਨਹੀਂ 2 ਦਿਨ।
ਹਜੇ ਤਾਂ ਮੱਛਰ ਇੰਨਾ ਹੈ ਨਹੀਂ।
ਇਹ ਤਾਂ ਬਸ ਐ ਟੰਗ ਕੇ ਰੱਖ ਦੇਣ, ਕਿਉਂਕਿ ਹੁਣ ਖੇਤ ਕੰਮ ਵਾਲਾ ਹੋ ਜੂ ਇਹਨਾਂ ਨੂੰ। ਮੂੰਗੀ ਮਾਂਗੀ ਤੋੜ ਦੇਣਗੇ, ਰੇਹ ਸਪਰੇ ਸਿੱਟਣਗੇ ਜਿਹੜੀ ਜੀਰੀ ਲਾਈ ਹੋਈ ਹੈ।
ਕਿੱਧਰ ਨੂੰ ਗਿਆ ਕੁਛ?
ਫਿਰ ਇੰਨੇ ਚਾਰ ਪਾਉ। ਇਹ ਤਾਂ ਜੀ ਲੋਟ ਨਹੀਂ ਆਉਣਾ, ਇਹ ਆ ਜੂ। ਮੈਨੂੰ ਤਾਂ ਨੀ ਲੱਗਦਾ ਲੋਟ ਆ ਜੂ। ਇਹ
ਵੱਡੀ ਨਹੀਂ ਹੈਗੀ।
ਵੱਡੀ ਨਹੀਂ ਹੈਗੀ, ਚਾਰ ਉਂਗਲਾਂ ਹੋਰ ਕੱਟੀ ਜਾਂਦੀ ਤਾਂ ਵੀ ਸਾਰਾ ਹੋਰ ਹੋ ਜਾਂਦਾ ਹਨਾ।
ਇਹਦਾ ਖਿੱਚੀ ਜਾਊ ਵਿਚਾਲੋਂ ਹਜੇ। ਆਹ ਖੜੀ ਹੁੰਦੀ
ਉਧਰੋਂ ਉਧਰੋਂ ਦੇਖ ਲਾ, ਉਧਰੋਂ ਮੈਨੂੰ ਲੱਗਦਾ ਘਟੂਗੀ।
ਘਰ ਨਹੀਂ ਹੈਗੀ।
ਘੜਦੀ ਨਹੀਂ ਹੈਗੀ,
ਹੈਂ,
ਉਹ ਤਾਂ ਕੀਤੀ
ਘੜਦੀ ਘੁੜਦੀ ਢਿੱਲੀ ਦਾ ਦੇਖ ਕਿੰਨੀ ਪਈ ਐ।
ਆ ਕੁੰਡੀਆਂ ਫਸਾ ਗਈਆਂ ਸਾਰੇ।
ਚੱਲ ਦੇਖਦੇ ਆ।
ਹੋਰ ਵੀ
ਜੱਟ ਦਾ
ਬੀਬੀ ਤੂੰ ਹੱਸਦੀ ਕਿਉਂ ਪਈ ਐ?
ਇਹ ਹੋ ਗਿਆ।
ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ, ਕੈਂਪਰੀ ਕਰਾ ਲਈ ਪਜਾਮੇ ਦੀ।
ਬਾਹਲੀ ਨਾ ਖਿੱਚੀ, ਉਧਰ ਵੀ ਉਹ ਆ।
ਕੋਈ
ਲੋ ਜੀ, ਆਪਣੀ ਮੱਛਰਦਾਨੀ ਦਾਨੀ ਲੱਗ ਗਈ। ਇੱਕ ਪਾਸੇ ਰਹਿ ਗਈ, ਉਹ ਬੰਨਣ ਵਾਲੀ ਰਹਿ ਗਈ, ਬਣੀ ਤਾਂ ਪਈ ਹੈਗੀ। ਕਿਉਂਕਿ
ਕਿੱਥੇ ਦੇਖ ਸੀ
ਕੀ ਡਿੱਗ ਪਈ ਮੇਖ, ਇੱਕ ਦੋ ਮੇਖਾਂ ਕੱਢ ਕੇ ਆਈ ਤੀ ਨਾ, ਹੋਰ ਤਰੀਕੇ ਨਾਲ ਸਿਉਂ ਆਹ ਲਾਈ ਹੈਗੀ।
ਮੇਰੇ।
ਅੱਗੇ ਕੁੰਡੀਆਂ ਜਿਹੀ ਚ ਫਸਾ ਕੇ ਲਾਉਂਦੇ ਹੁੰਦੇ ਹੈਗੀ ਤੀ, ਆਪਾਂ ਨੇ ਨੇਫਾ ਜਿਹਾ ਕਰਕੇ ਨਾ ਰੱਸੀ ਪਾ ਦਿੱਤੀ ਹੈ ਵਿੱਚ ਦੀ, ਰੱਸੀ ਗਾਡਰੀ ਤੇ ਟਿਕ ਗਈ। ਹਾਂਜੀ, ਹੋਰ ਰੱਸੀ ਗਾਡਰੀ ਤੇ ਟਿਕ ਗਈ ਤੇ ਕੁੰਡੀਆਂ ਤੇ ਜਿਹੜੀ ਆਪਣੀ ਰੱਸੀ ਉਹ ਟੰਗੀ ਗਈ ਤੇ ਅੱਗੇ ਗਲੀਆਂ ਹੋ ਜਾਂਦੀਆਂ ਵਿੱਚ ਜਾਲੀ ਦੇ। ਹੁਣ ਜਾਲੀ ਦੇ ਵਿੱਚ ਗਲੀਆਂ ਨਹੀਂ ਹੋਣਗੀਆਂ। ਮੈਂ ਬੈਠ ਖੜੀ ਹਾਂ ਇੱਥੇ ਕਟਰੂਆਂ ਦੀ ਰਾਖੀ, ਕਿਉਂਕਿ ਕਟਰੂ ਪਾਉਂਦੇ ਨੇ ਮੂੰਹ ਤੇ ਕੱਖ ਖਾਂਦੇ ਨੇ ਕੁਰਲੀ 'ਚ ਤੇ ਮੂੰਹ ਵੀ ਪਾਉਣਗੇ। ਤੇ ਸਰਦਾਰ ਜੀ ਨੇ ਕਿਹਾ ਸੀਗਾ ਖੋਲ ਦੋ, ਪਰ ਮੈਂ ਖੋਲੇ ਨਹੀਂ ਹੈਗੇ। ਮੈਂ ਕਿਹਾ ਵਿਚਾਰਿਆਂ ਨੂੰ ਕੱਖ ਖਾ ਲੈਣ ਦੇ, ਜੇ ਖੋਲੂੰਗੀ ਗਾਹ ਪਾਉਣਗੇ ਹਨਾ। ਗਰਮੀ ਨਾਲ ਸੁਖਮਨ ਹੋਰੀਆਂ ਵੀ ਆਉਣ ਵਾਲੀਆਂ ਨੇ, ਹਜੇ ਸਰਦਾਰ ਜੀਆਂ ਨੇ ਟੋਆ ਸਾਫ਼ ਕਰਨਾ ਗਾ।
ਆਹ ਤਾਂ ਉੱਧਰ ਸੈੱਟ ਕਰਦਾ,
ਇੱਧਰ ਫੜਨਾ।
ਸ਼ਾਇਦ ਅੱਜ ਤੱਕ ਕਾਹਨੂੰ ਟਾਈਮ ਲੱਗਣਾਗਾ ਟੋਆ ਸਾਫ਼ ਕਰਨ ਦਾ।
ਉਧਰ ਸੈੱਟ ਕਰਦਾ ਜੇ ਪਰਮ ਵੀ ਵਧੀਆ ਲੱਗ ਗਈ ਤਾਂ।
ਹਾਂ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆਪਣੀ।
ਦੇਖ ਇੱਧਰ।
ਲੋ ਜੀ,
ਤੁਹਾਨੂੰ ਕੈਮਰਾ ਚੈੱਕ ਕਰਕੇ ਦਿਖਾਉਣੇ ਆ।
ਕਹਿੰਦੀ ਦੋ ਲਾ ਕੇ ਦੇਖੀ ਕੰਧ ਦਾ।
ਲੋ ਜੀ, ਬਣ ਗਿਆ ਕੰਮ ਨਾ ਵਧੀਆ। ਭੈਣਾਂ ਕਹਿਣਗੀਆਂ ਕਿਤੇ ਗੇਤੀ ਲਾਤੀ ਹਨਾ।
ਮੱਸਰ ਹੋ ਗਿਆ
ਉਹ ਸਾਡੇ ਮੀਂਹ ਕਰਕੇ ਨਾ, ਮੀਂਹ ਬਹੁਤ ਪੈ ਗਿਆ, ਹੈਗੀ ਆ ਮਸਰੀ ਜੀ ਹੋ ਗਈ। ਹਜੇ ਮੇਰਾ ਮੱਝਾਂ ਦਾ ਗੋਹਾ ਵੀ ਪਿਆ, ਪਾ ਨਮਾਉਣੀਆਂ ਨੇ ਉਹ, ਹਜੇ ਤਾਂ ਅੱਜ ਸਿੱਟਦੇ ਨਹੀਂ ਹੈਗੇ, ਹਜੇ ਕੂਲਰ ਵੀ ਵਿੱਚ ਧਰਨਾ ਗਾ। ਤੇ ਕਿਉਂਕਿ ਸੂਣ ਵਾਲੀਆਂ ਕਰਕੇ ਫਿਰ ਤੰਗ ਹੁੰਦੀਆਂ ਨੇ ਵਿਚਾਰੀਆਂ, ਇਹਨਾਂ ਨੂੰ ਪਾ ਸਾਂਭ ਵੀ ਜ਼ਰੂਰੀ ਹੈ ਇਹਨਾਂ ਦੀ ਹਨਾ। ਇਸ ਤਰ੍ਹਾਂ ਲੱਗ ਗਈ,
ਇਹ ਬੇਲ ਭੋਰਾ ਵੀ ਨਹੀਂ ਰਹੀ।
ਜਮੀ ਵੇਲ ਨਹੀਂ ਰਹੀ ਹੈਗੀ।
ਬਿੱਲ ਕਿਵੇਂ ਰਹਿੰਦੀ ਮਾਂ?
ਹਾਂ
ਇਹ ਰੇਸ਼ੇ ਦੇ ਨਾਲ ਵਧੀਆ ਹੋ ਗਈ।
ਉਹਦੇ ਨਾਲ ਕਸ ਪੈ ਗਿਆ, ਉਹ ਕਸ ਨਹੀਂ ਪੈਂਦਾ ਹੁੰਦਾ।
ਮੈਂ
ਪਰ ਮੈਂ ਆਏ ਸਾਲ ਕਹਿੰਦੇ ਨਹੀਂ, ਇਹ ਮੰਨਦੀ ਨਹੀਂ ਹੁੰਦੀ ਆਪਣੀ।
ਤਾਂ ਧਾਗੇ ਜੇ ਚਾਰੇ ਗਾਡਰੀ ਦੇ ਧਾਗਾ ਨਹੀਂ, ਉਹਦੇ ਗਾਡਰੀ ਦਾ ਧਾਗਾ ਉਹਦੇ ਵਿੱਚ ਲੰਘਾ ਦੇ।
ਲੋ ਜੀ, ਇਕੱਠੀ ਕਰ ਦਿੱਤੀ, ਐ ਐ ਟੰਗ ਜਾ ਕਰਾਂਗੇ।
ਆਹ ਦੇਖੀ ਇਹ ਤਾਰ ਆ, ਇਹ
ਇਹ ਤਾਂ ਉਹ ਆ ਗਈ ਰੱਸੀ ਜੀ ਬੰਨੀ ਹੋਈ ਆਉਂ ਗਾਡਰ ਨੂੰ।
ਵਿੱਚ ਪਾ ਦੇ ਫਿਰ ਲੜ ਨੂੰ।
ਨਹੀਂ ਪੈਂਦਾ ਨਹੀਂ,
ਬੇਲ ਤਾਂ ਏਡੀ ਪਈ ਆ।
ਪੈਂਦਾ ਨਹੀਂ, ਐ ਇਕੱਠੀ ਕਰ ਦਿਆ ਕਰਾਂਗੇ, ਵਿੱਚ ਸਰੀਆਂ ਦੇ ਟੰਗ ਜਾਇਆ ਕਰੂ। ਆਏ ਹਾਏ, ਲੋ ਜੀ, ਸੁਖਮਨ ਹਰੀਆਂ ਆ ਗਈਆਂ, ਆਪਣਾ ਜਾਲੀ ਦਾ ਕੰਮ ਨਿਬੜ ਗਿਆ, ਲਾ ਦਿੱਤੀ ਹੈ ਤੇ ਸਿਉਂ ਕੇ ਲਾ ਦਿੱਤੀ ਆ। ਉਰਲਾ ਪੱਲਾ ਰਹਿ ਗਿਆ, ਕੱਲ ਨੂੰ ਲਾਵਾਂਗੇ। ਸਿਉਂਤਾ ਤਾਂ ਪਿਆ, ਕਿਉਂਕਿ ਮੈਂ ਕਿਹਾ ਅੱਜ ਹਜੇ ਘੱਟ ਹੈਗਾ ਮੱਸਰ, ਕੱਲ ਨੂੰ ਹੋਊਗਾ। ਠੀਕ ਆ ਜੀ, ਹੁਣ ਆਪਾਂ ਕੈਂਪਰ ਭਰ ਕੇ ਮੱਝਾਂ ਨਮਾਉਣੇ ਆ, ਮੱਝਾਂ ਨਮਾ ਕੇ ਧਾਰ ਚੋਵਾਂਗੇ, ਫਿਰ ਕੱਖ ਪਾਵਾਂਗੇ, ਗੋਹੇ ਦੀਆਂ ਢੇਰੀਆਂ ਲਾਈਆਂ ਪਈਆਂ ਨੇ ਉਹ ਚੱਕਾਂਗੇ। ਤੇ ਤੁਹਾਨੂੰ ਪਤਾ ਹੀ ਆ ਗਰਮੀ ਜ਼ਿਆਦਾ ਹੈਗੀ, ਪਾਣੀ 'ਚ ਬਰਫ਼ ਨਾ ਬਿੰਦੇ ਬਿੰਦੇ ਪਾਈ ਜਾਂਦੇ ਆਂਗੇ। ਹੁਣ ਮੇਰਾ ਡੋਂਗਾ ਬਰਫ਼ ਨਹੀਂ ਨਿਕਲਦੀ ਡੋਂਗੇ 'ਚ, ਨਿਕਲ ਗਈ, ਨਿਕਲ ਗਈ। ਡੋਂਗੇ ਸਾਡੇ ਬਾਹਲੇ ਵੱਡੇ ਨੇ ਬਰਫ਼ ਵਾਲੇ, ਦੋ ਪਾ ਲੈਣੇ ਆ। ਕੈਂਪਰ ਵੀ ਵੱਡਾ ਹੈਗਾ।
ਤੌੜੀ ਭਰ ਲਾਣੇ ਆਂਗੇ। ਅੰਬਾਂ ਵਾਲੇ ਅੱਜ ਹੇਲੀਆਂ ਦਿੰਦੇ ਫਿਰਦੇ ਨੇ, ਅੱਜ ਤਾਂ ਆਪਾਂ ਤੋਂ ਅੰਬ ਵੀ ਨੀ ਲੈਤਾ ਗਾ ਕੀੜੀ ਜੀ ਫਿਰ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।